ਇਸ ਪਾਵਨ ਅਸਥਾਨ ਦੇ ਉੱਤੇ ਜਦੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਈ ਪੰਜਾਬੀ ਟੀਵੀ ਦੇ ਜ਼ਰੀਏ ਅਸੀਂ ਤੁਹਾਨੂੰ ਗੁਰੂ ਸਾਹਿਬਾਨਾਂ ਦੇ ਨਾਲ ਸੰਬੰਧਿਤ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰਵਾ ਰਹੇ ਹਾਂ ਤੇ ਇਤਿਹਾਸ ਤੋਂ ਜਾਣੂ ਕਰਵਾ ਰਹੇ ਹਾਂ। ਅੱਜ ਜਿਸ ਪਾਵਨ ਪਵਿੱਤਰ ਅਸਥਾਨ ਤੇ ਅਸੀਂ ਪਹੁੰਚੇ ਹਾਂ, ਇਸ ਨਗਰ ਦਾ ਨਾਮ ਹੈ ਚੋਹਲਾ ਸਾਹਿਬ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਨਗਰ ਦੇ ਵਿੱਚ ਪਧਾਰੇ ਤੇ ਸੇਵਕਾਂ ਨੂੰ ਤਾਰਿਆ। ਇੱਥੇ ਨਾਲ ਹੀ ਭਾਈ ਗੁਰਦਾਸ ਜੀ ਵੀ ਪਹੁੰਚੇ ਤੇ ਭਾਈ ਅਦਲੀ ਜੀ, ਜਿਹੜੇ ਕਿ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਅਨਿੰਨ ਸੇਵਕ ਸਨ, ਉਹ ਵੀ ਇੱਥੇ ਹੀ ਮੌਜੂਦ ਸਨ। ਤੇ ਨਾਲ ਦੀ ਨਾਲ ਇਤਿਹਾਸ ਦੇ ਵਿੱਚ ਬਹਾਦਰ ਯੋਧੇ ਬਾਬਾ ਬਿਧੀ ਚੰਦ ਜੀ ਦਾ ਵੀ ਜ਼ਿਕਰ ਆਉਂਦਾ ਏ ਤੇ ਉਹ ਵੀ ਇੱਥੋਂ ਹੀ ਗੁਰੂ ਦੀ ਮਹਿਮਾ ਸੁਣ ਕੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਅਨਿੰਨ ਸੇਵਕ ਬਣੇ। ਇਸ ਪਾਵਨ ਅਸਥਾਨ ਦੇ ਉੱਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਪਹੁੰਚੇ ਤਾਂ ਬਾਬਾ ਬੁੱਢਾ ਜੀ ਦੇ ਪੁੱਤਰਾਂ ਨੇ ਉਹਨਾਂ ਕੋਲੋਂ ਇਸ ਪਾਵਨ ਅਸਥਾਨ ਦੀ ਮਹਿਮਾ ਜਾਣਨ ਲਈ ਉਹਨਾਂ ਨੂੰ ਕਿਹਾ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਭਾਈ ਗੁਰਦਾਸ ਜੀ ਨੂੰ ਕਿਹਾ ਕਿ ਭਾਈ ਗੁਰਦਾਸ ਜੀ, ਇਸ ਪਾਵਨ ਪਵਿੱਤਰ ਅਸਥਾਨ ਦਾ ਇਤਿਹਾਸ ਦੱਸੋ।
ਭਾਈ ਗੁਰਦਾਸ ਜੀ ਨੇ ਦੱਸਿਆ ਕਿ ਜਦੋਂ ਗੁਰੂ ਅਰਜਨ ਦੇਵ ਜੀ ਇਸ ਅਸਥਾਨ ਤੇ ਕੁਝ ਸ਼ਰਾਰਤੀ ਲੋਕਾਂ ਦੇ ਵਿਰੋਧ ਤੋਂ ਬਾਅਦ ਪਹੁੰਚੇ ਸੀ, ਉਸ ਵਕਤ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਨਾਲ ਸੀ ਤੇ ਉਹਨਾਂ ਦੀ ਆਯੂ 2 ਸਾਲ ਦੀ ਸੀ। ਜਦੋਂ ਇੱਥੇ ਪੁਰਾਤਨ ਇੱਕ ਰੁੱਖ ਦੇ ਥੱਲੇ ਗੁਰੂ ਅਰਜਨ ਦੇਵ ਜੀ, ਮਾਤਾ ਗੰਗਾ ਜੀ ਪਹੁੰਚੇ ਤਾਂ ਇੱਥੋਂ ਦੇ ਨਿੰਨ ਸੇਵਕ ਮਾਈ ਸੁੱਖਾਂ ਜੀ ਨੇ ਉਹਨਾਂ ਦੇ ਪ੍ਰਸ਼ਾਦੇ ਪਾਣੀ ਲਈ ਓੜ-ਪੋੜ ਕੀਤਾ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬਾਨ ਨੂੰ ਤਾਂ ਭੁੱਖ ਲੱਗੀ ਹੋਵੇਗੀ, ਜਿਸ ਕਰਕੇ ਉਹਨਾਂ ਕਿਹਾ ਕਿ ਦਾਲ ਸਬਜ਼ੀ ਬਣਨ ਨੂੰ ਤਾਂ ਸਮਾਂ ਲੱਗੇਗਾ, ਪਰ ਇਸ ਤੋਂ ਪਹਿਲਾਂ ਪਹਿਲਾਂ ਹੀ ਉਹਨਾਂ ਨੇ ਚੂਰੀ ਬਣਾ ਕੇ ਗੁਰੂ ਸਾਹਿਬਾਨਾਂ ਦੇ ਸਨਮੁਖ ਪੇਸ਼ ਕੀਤੀ। ਜਦੋਂ ਗੁਰੂ ਅਰਜਨ ਸਾਹਿਬ ਜੀ ਨੇ ਉਹ ਚੂਰੀ ਛਕੀ ਤਾਂ ਉਹਨਾਂ ਨੇ ਕਿਹਾ ਕਿ ਮਾਤਾ ਜੀ, ਇਹ ਕੀ ਚੋਲਾ ਬਣਾ ਕੇ ਲਿਆਂਦਾ ਏ? ਮਾਈ ਸੁੱਖਾ ਨੇ ਜਦੋਂ ਦੱਸਿਆ ਤਾਂ ਗੁਰੂ ਅਰਜਨ ਸਾਹਿਬ ਜੀ ਨੇ ਕਿਹਾ ਕਿ ਇਸ ਨਗਰ ਦਾ ਨਾਮ ਵੀ ਹੁਣ ਚੋਹਲਾ ਸਾਹਿਬ ਹੋਵੇਗਾ। ਪਿੰਡ ਦੇ ਪੰਚਾਂ ਨੇ, ਨੰਬਰਦਾਰਾਂ ਨੇ ਕਿਹਾ ਕਿ ਗੁਰੂ ਸਾਹਿਬਾ, ਇਸ ਨਗਰ ਦਾ ਨਾਮ ਤਾਂ ਭੈਣੀ ਹੈ। ਤਾਂ ਗੁਰੂ ਅਰਜਨ ਦੇਵ ਜੀ ਨੇ ਕਿਹਾ ਕਿ ਜੇ ਰਿਕਾਰਡ ਦੇ ਵਿੱਚ ਭੈਣੀ ਹੈ ਤਾਂ ਹੁਣ ਤੋਂ ਇਸ ਨਗਰ ਦਾ ਨਾਮ ਚੋਹਲਾ ਸਾਹਿਬ ਰਿਕਾਰਡ ਦੇ ਵਿੱਚ ਹੋਵੇਗਾ। ਆਓ ਜਾਣਦੇ ਹਾਂ ਇਸ ਨਗਰ ਚੋਹਲਾ ਸਾਹਿਬ ਦੇ ਇਤਿਹਾਸ ਬਾਰੇ ਤੇ ਇੱਥੋਂ ਦੇ ਇਤਿਹਾਸਕ ਗੁਰਦੁਆਰਾ ਸਾਹਿਬਾਨਾਂ ਬਾਰੇ।
ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਆਪ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਆਏ ਹੋ, ਇਹ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਚੋਹਲਾ ਸਾਹਿਬ ਹੈ। ਜਿਸ ਸਮੇਂ ਸਤਿਗੁਰੂ ਜੀ ਦੇ ਨਾਲ ਵੱਡੇ ਭਾਈ ਪ੍ਰਿਥਵੀ ਚੰਦ ਨੇ ਵਿਰੋਧਤਾ ਕੀਤੀ, ਸਤਿਗੁਰੂ ਜੀ ਅੰਮ੍ਰਿਤਸਰ ਦੀ ਧਰਤੀ ਤੇ ਬਿਰਾਜਮਾਨ ਸਨ। ਉਸ ਸਮੇਂ ਸਤਿਗੁਰੂ ਜੀ ਦੇ ਵੱਡੇ ਭਾਈ ਪ੍ਰਿਥਵੀ ਚੰਦ ਨੇ ਵਿਰੋਧਤਾ ਕੀਤੀ। ਸਤਿਗੁਰੂ ਜੀ ਵਿਰੋਧਤਾ ਤੋਂ ਤੰਗ ਆ ਕੇ ਪਰਿਵਾਰ ਸਮੇਤ ਤਰਨਤਾਰਨ ਤੋਂ ਚੱਲ ਕੇ ਹੁੰਦੇ ਹੋਏ ਪਿੰਡ ਸਰਹਾਲੀ ਪਹੁੰਚੇ। ਸਰਹਾਲੀ ਨਗਰ ਦੇ ਜੋਗੀਆਂ ਨੇ ਗੁਰੂ ਸਾਹਿਬ ਜੀ ਦੇ ਨਾਲ ਈਰਖਾ ਕਰਦੇ ਹੋਏ ਪਿੰਡ ਦੇ ਲੋਕਾਂ ਨੂੰ ਸਤਿਗੁਰੂ ਦੇ ਖਿਲਾਫ ਕਰਕੇ ਗੁਰੂ ਅਰਜਨ ਦੇਵ ਜੀ ਨੂੰ ਪਿੰਡ ਸਰਹਾਲੀ ਵਿੱਚੋਂ ਚਲੇ ਜਾਣ ਲਈ ਕਿਹਾ। ਸਤਿਗੁਰੂ ਜੀ ਇਸ ਨਗਰ, ਜਿਸ ਦਾ ਪਹਿਲਾ ਨਾਂ ਭੈਣੀ ਸੀ, ਗੁਰਦੁਆਰਾ ਸਾਹਿਬ ਵਾਲੇ ਸਥਾਨ ਤੇ ਆ ਕੇ ਇੱਕ ਦਰਖਤ ਥੱਲੇ ਸੁਸ਼ੋਭਿਤ ਹੋਏ। ਉਸ ਵੇਲੇ 4 ਹਾੜ ਦਾ ਦਿਨ 1654 ਬਿਕਰਮੀ 1597 ਈਸਵੀ ਨੂੰ ਪੰਚਮ ਪਾਤਸ਼ਾਹ ਜੀ ਦੇ ਆਉਣ ਤੇ ਇਸ ਨਗਰ ਦੀਆਂ ਸੰਗਤਾਂ ਅਤੇ ਨਗਰ ਦੇ ਚੌਧਰੀ ਦਾਨਾ ਸੰਧੂ ਅਤੇ ਉਸ ਦੀ ਪਤਨੀ ਮਾਤਾ ਸੁੱਖਾ ਨੇ ਸਤਿਗੁਰੂ ਜੀ ਦਾ ਬਹੁਤ ਸੇਵਾ ਕੀਤੀ। ਜਿਸ ਦਿਨ ਸਤਿਗੁਰੂ ਜੀ ਇਸ ਨਗਰ ਵਿੱਚ ਪਹੁੰਚੇ ਸਨ, ਉਸ ਵੇਲੇ ਦਿਨ ਕਾਫੀ ਬਤੀਤ ਚੁੱਕਾ ਸੀ।
ਅਤੇ ਸਤਿਗੁਰੂ ਜੀ ਨੇ ਅਜੇ ਪ੍ਰਸ਼ਾਦਾ ਨਹੀਂ ਸੀ ਛਕਿਆ। ਇਸ ਕਰਕੇ ਮਾਤਾ ਸੁੱਖਾਂ ਜੀ ਨੇ ਸੋਚਿਆ ਕਿ ਜੇ ਦਾਲ ਸਬਜ਼ੀ ਤਿਆਰ ਕਰਾਂ ਤਾਂ ਸਮਾਂ ਕਾਫੀ ਲੱਗ ਜਾਵੇਗਾ। ਇਸ ਕਰਕੇ ਮਾਤਾ ਸੁੱਖਾਂ ਜੀ ਨੇ ਛੇਤੀ ਨਾਲ ਪ੍ਰਸ਼ਾਦਿਆਂ ਵਿੱਚ ਘਿਓ ਸ਼ੱਕਰ ਪਾ ਕੇ ਚੂਰੀ ਦਾ ਪ੍ਰਸ਼ਾਦ ਤਿਆਰ ਕਰਕੇ ਅਤੇ ਬੜੇ ਪ੍ਰੇਮ ਨਾਲ ਸਤਿਗੁਰੂ ਜੀ ਦੇ ਛਕਣ ਵਾਸਤੇ ਭੇਟ ਕੀਤਾ। ਪੰਚਮ ਪਾਤਸ਼ਾਹ ਜੀ ਨੇ ਉਸ ਵੇਲੇ ਉਹ ਚੂਰੀ ਦਾ ਭੋਜਨ ਛਕਿਆ ਤੇ ਬੜੇ ਪ੍ਰਸੰਨ ਹੋਏ ਅਤੇ ਕਿਹਾ, ਮਾਤਾ ਜੀ, ਤੁਸੀਂ ਤਾਂ ਇਹ ਕੀ ਚੋਹਲਾ ਤਿਆਰ ਕਰ ਲਿਆਏ ਹੋ? ਤੇ ਸਤਿਗੁਰੂ ਜੀ ਨੇ ਜੋ guru granth ਸਾਹਿਬ ਜੀ ਦੀ ਬਾਣੀ ਅੰਦਰ ਸ਼ਬਦ ਉਚਾਰਨ ਕੀਤਾ। ਧਨਾਸਰੀ ਮਹੱਲਾ ਪੰਜਵਾਂ। ਬਾਰ ਜਾਉ ਗੁਰ ਆਪਣੇ ਉਪਰ, ਜਿਨ ਹਰ ਹਰ ਨਾਮ ਦ੍ਰਿੜਾਇਆ। ਮਹਾ ਉਦਿਆਨ ਅੰਧਕਾਰ ਮੈਂ, ਜਿਨ ਸੀਧਾ ਮਾਰਗ ਦਿਖਾਇਆ। ਹਮਰੇ ਪ੍ਰਾਨ ਗੋਪਾਲ ਗੋਬਿੰਦ, ਈਹਾ ਊਹਾ ਸਰਬ ਥੋਕੀ, ਜਿਸੇ ਹਮਾਰੀ ਚਿੰਦ ਰਹਾਉ। ਜਾ ਕੇ ਸਿਮਰਨ ਸਰਬ ਨਿਧਾਨਾ, ਮਾਨ ਮਹਤ ਪਦ ਪੂਰੀ। ਨਾਮ ਲੈਤ ਕੋਟ ਅਗਨਾਸੇ, ਭਗਤ ਬਾਛੇ ਸਭ ਧੂਰੀ। ਸਰਬ ਮਨੋਰਥ ਜੇ ਕੋ ਚਾਹੇ, ਸੇਵੇ ਇਕ ਨਿਧਾਨਾ। ਪਾਰ ਬ੍ਰਹਮ ਅਪਰੰਪਰ ਸੁਆਮੀ, ਸਿਮਰਤ ਪਾਰ ਪੁਰਾਨਾ। ਸੀਤਲ ਸਾਂਤ ਮਹਾ ਸੁਖ ਪਾਇਆ, ਸੰਤ ਸੰਗ ਰਹਿਓ ਓਲਾ। ਹਰ ਤਨ ਸੰਚਨ ਹਰ ਨਾਮ ਭੋਜਨ, ਇਹੋ ਨਾਨਕ ਕੀਨੋ ਚੋਹਲਾ। ਇਹ ਸ਼ਬਦ ਉਚਾਰ ਕੇ ਸਤਿਗੁਰੂ ਜੀ ਨੇ ਕਿਹਾ ਕਿ ਅੱਜ ਤੋਂ ਇਸ ਨਗਰ ਦਾ ਨਾਮ ਚੋਹਲਾ ਸਾਹਿਬ ਹੋਵੇਗਾ। ਉਸ ਵੇਲੇ ਨਗਰ ਦੇ ਪੰਚ ਨੰਬਰਦਾਰ ਤੇ ਨੇ ਬੇਨਤੀ ਕੀਤੀ ਕਿ ਮਹਾਰਾਜ, ਸਰਕਾਰੀ ਕਾਗਜ਼ਾਂ ਵਿੱਚ ਤਾਂ ਪਿੰਡ ਦਾ ਨਾਂ ਭੈਣੀ ਹੈ। ਸਤਿਗੁਰੂ ਜੀ ਨੇ ਬਚਨ ਕੀਤਾ ਕਿ ਸਰਕਾਰੀ ਕਾਗਜ਼ਾਂ ਵਿੱਚ ਵੀ ਇਸ ਨਗਰ ਦਾ ਨਾਮ ਚੋਹਲਾ ਸਾਹਿਬ ਹੋਵੇਗਾ। ਜਿਸ ਵੇਲੇ ਪਿੰਡ ਦੇ ਨੰਬਰਦਾਰ ਦਿੱਲੀ ਵਿਖੇ ਮਾਮਲਾ ਤਾਰਨ ਗਏ, ਦੀਵਾਨ ਨੂੰ ਜਾ ਕੇ ਕਿਹਾ, ਅਸੀਂ ਚੋਹਲਾ ਨਗਰ ਦੇ ਤੋਂ ਮਾਮਲਾ ਤਾਰਨ ਆਏ ਹਾਂ। ਤਾਂ ਉਹ ਕਹਿਣ ਲੱਗਾ, ਮੈਂ ਅੱਜ ਤੋਂ ਤੱਕ ਚੋਹਲੇ ਨਗਰ ਦਾ ਨਾਮ ਨਹੀਂ ਸੁਣਿਆ। ਦੀਵਾਨ ਨੇ ਜਹਾਂਗੀਰ ਬਾਦਸ਼ਾਹ ਨੂੰ ਜਾ ਕੇ ਇਸ ਬਾਰੇ ਦੱਸਿਆ। ਬਾਦਸ਼ਾਹ ਜਹਾਂਗੀਰ ਦੀਵਾਨ ਨੂੰ ਕਹਿਣ ਲੱਗਾ ਕਿ ਸਰਕਾਰੀ ਖਾਤੇ ਰਿਕਾਰਡ ਵੇਖੋ। ਜਿਸ ਵੇਲੇ ਸਾਰਾ ਰਿਕਾਰਡ ਚੈੱਕ ਕੀਤਾ ਤਾਂ ਉਸ ਵੇਲੇ ਨਗਰ ਭੈਣੀ ਦੀ ਜਗ੍ਹਾ ਚੋਹਲਾ ਸਾਹਿਬ ਲਿਖਿਆ ਹੋਇਆ ਸੀ। ਪੰਚਮ ਪਾਤਸ਼ਾਹ ਜੀ ਦੇ ਬਚਨ ਦੁਆਰਾ ਉਸ ਤੋਂ ਦਿਨ ਤੋਂ ਇਸ ਨਗਰ ਦਾ ਨਾਮ ਭੈਣੀ ਤੋਂ ਚੋਹਲਾ ਸਾਹਿਬ ਪ੍ਰਸਿੱਧ ਹੋ ਗਿਆ। ਇਸ ਸਥਾਨ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਉਸ ਨਗਰ ਆਉਣ ਵਿੱਚ ਖੁਸ਼ੀ ਨੂੰ ਸਮਰਪਿਤ 4 ਹਾੜ ਨੂੰ ਮਹਾਨ ਜੋੜ ਮੇਲਾ ਮਨਾਇਆ ਜਾਂਦਾ ਹੈ, ਜਿਸ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਜੀ ਭੋਗ ਉਪਰੰਤ ਧਾਰਮਿਕ ਦੀਵਾਨ ਸਜਦੇ ਹਨ ਅਤੇ ਪੁਰਾਤਨ ਮਰਯਾਦਾ ਅਨੁਸਾਰ ਚੂਰੀ ਦਾ ਪ੍ਰਸ਼ਾਦ ਅਤੇ ਗੁਰੂ ਕਾ ਲੰਗਰ ਅਤੁੱਟ ਵਰਤਦਾ ਹੈ। ਰਾਤ ਨੂੰ ਮਹਾਨ ਨਗਰ ਕੀਰਤਨ ਦਰਬਾਰ ਕਰਵਾਇਆ ਜਾਂਦਾ ਹੈ। ਸਿੱਖ ਸੰਗਤਾਂ ਸਾਲਾਨਾ ਜੋੜ ਮੇਲਾ ਵਿਸਾਖੀ ਤੇ ਮੱਸਿਆ ਦੇ ਦਿਹਾੜੇ ਇਸ ਤੇ ਅਸਥਾਨ ਤੋਂ ਦਰਸ਼ਨ ਕਰਦੀਆਂ ਹਨ ਅਤੇ ਤਨ ਮਨ ਧਨ ਨਾਲ ਸੇਵਾ ਕਰਕੇ ਹਾਜ਼ਰੀਆਂ ਭਰਦੀਆਂ ਹਨ, ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਇਸ ਨਗਰ ਵਿੱਚ ਗੁਰਦੁਆਰਾ ਗੁਰੂ ਕੀ ਕੋਠੜੀ ਸਾਹਿਬ ਵਾਲੇ ਅਸਥਾਨ ਤੇ ਚੌਧਰੀ ਦਾਨਾ ਸੰਧੂ ਅਤੇ ਮਾਤਾ ਸੁੱਖਾਂ ਦੀ ਬੇਨਤੀ ਪ੍ਰਵਾਨ ਕਰਦਿਆਂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ, ਮਾਤਾ ਗੰਗਾ ਜੀ, ਬਾਲ ਹਰਗੋਬਿੰਦ ਸਾਹਿਬ ਜੀ ਅਤੇ ਸਿੱਖ ਸੰਗਤਾਂ ਸਮੇਤ 2 ਸਾਲ 5 ਮਹੀਨੇ 13 ਦਿਨ ਨਿਵਾਸ ਕੀਤਾ ਤੇ ਸਿੱਖ ਸੰਗਤਾਂ ਨੂੰ ਨਾਮ ਬਾਣੀ ਦਾ ਉਪਦੇਸ਼ ਦੇ ਕੇ ਪ੍ਰਵੇਸ਼ ਪਰਮੇਸ਼ਰ ਨਾਲ ਜੋੜਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
sikh itihas ਦੇ ਵਿੱਚ ਜਿੱਥੇ ਗੁਰੂ ਸਾਹਿਬਾਨਾਂ ਦਾ ਪਾਵਨ ਪਵਿੱਤਰ ਇਤਿਹਾਸ ਦਾ ਜ਼ਿਕਰ ਆਉਂਦਾ ਹੈ, ਉੱਥੇ ਹੀ ਉਹਨਾਂ ਦੇ ਅਨਿੰਨ ਸੇਵਕਾਂ ਦਾ, ਬਹਾਦਰ ਯੋਧਿਆਂ ਦਾ, ਸ਼ਹੀਦਾਂ ਦਾ ਇਤਿਹਾਸ ਵੀ ਸਾਹਮਣੇ ਆਉਂਦਾ ਹੈ। ਅੱਜ ਮੇਰੇ ਪਿੱਛੇ ਜਿਹੜਾ ਤੁਸੀਂ ਇਤਿਹਾਸਕ ਪਾਵਨ ਪਵਿੱਤਰ ਸਥਾਨ ਦੇਖ ਰਹੇ ਹੋ, ਇਹ ਆ ਬਾਬਾ ਭਾਈ ਅਦਲੀ ਜੀ ਦਾ। ਬਾਬਾ ਭਾਈ ਅਦਲੀ ਜੀ ਉਹ ਮਹਾਨ ਸਿੱਖ ਨੇ ਜਿਨ੍ਹਾਂ ਦੇ ਵੱਲੋਂ ਹੀ ਬਹਾਦਰ ਬਾਬਾ ਬਿਧੀ ਚੰਦ ਜੀ ਗੁਰੂ ਘਰ ਦੇ ਸਿੱਖ ਬਣੇ ਤੇ ਬਾਅਦ ਵਿੱਚ ਬਹਾਦਰ ਬਿਧੀ ਚੰਦ ਦਾ ਖਿਤਾਬ ਵੀ ਉਹਨਾਂ ਨੂੰ ਮਿਲਿਆ। ਇਤਿਹਾਸਕ ਸਰੋਤਾਂ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਨਗਰ ਚੋਹਲਾ ਸਾਹਿਬ, ਜਿਸ ਨੂੰ ਕਿ ਪਹਿਲਾਂ ਭੈਣੀ ਨਗਰ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਸੀ, ਤੇ ਗੁਰੂ ਅਰਜਨ ਸਾਹਿਬ ਜੀ ਦੇ ਆਉਣ ਦੇ ਨਾਲ ਇੱਥੇ ਉਹਨਾਂ ਨੇ ਵਰ ਦਿੱਤਾ ਕਿ ਹੁਣ ਤੋਂ ਇਸ ਦਾ ਨਾਮ ਚੋਹਲਾ ਸਾਹਿਬ ਹੋਵੇਗਾ। ਇਸੇ ਹੀ ਨਗਰ ਦੇ ਵਿੱਚ ਗੁਰੂ ਅਰਜਨ ਦੇਵ ਜੀ ਦੇ ਅਨਿੰਨ ਸੇਵਕ ਬਾਬਾ ਭਾਈ ਅਦਲੀ ਜੀ ਨਿਤਨੇਮ ਕਰ ਰਹੇ ਸੀ, ਤਪੱਸਿਆ ਕਰ ਰਹੇ ਸੀ ਤੇ ਇੱਥੇ ਹੀ ਬਾਬਾ ਬਿਧੀ ਚੰਦ ਜੀ, ਜਿਹੜੇ ਕਿ ਪਹਿਲਾਂ ਚੋਰ ਸੀ। ਬਹੁਤ ਸਾਰੇ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਗੁਰੂ ਸਾਹਿਬਾਨਾਂ ਦੇ ਨਾਲ ਜਿਹੜੇ ਸਿੱਖ ਜੁੜੇ, ਉਹ ਪਹਿਲਾਂ ਬਹੁਤ ਸਾਰੇ ਸਿੱਖ ਸੀ ਜਿਹੜੇ ਮਾੜੇ ਕਰਮ ਕਰਦੇ ਸੀ ਤੇ ਬਾਅਦ ਵਿੱਚ ਉਹਨਾਂ ਦਾ ਨਾਮ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਗਿਆ। ਮਾੜੇ ਕੰਮ ਛੱਡ ਕੇ ਗੁਰੂ ਸਾਹਿਬਾਨਾਂ ਦੇ ਸਿੱਖ ਬਣੇ, ਉਹਨਾਂ ਦੇ ਸਿੱਖਿਆ ਤੋਂ ਪ੍ਰਭਾਵਿਤ ਹੋ ਕੇ, ਤੇ ਉਸ ਤੋਂ ਬਾਅਦ ਉਹਨਾਂ ਦਾ ਇਤਿਹਾਸ ਦੇ ਵਿੱਚ ਜ਼ਿਕਰ ਹੋਇਆ। ਬਾਬਾ ਬਿਧੀ ਚੰਦ ਜੀ ਮੱਝਾਂ ਚੋਰੀ ਕਰਕੇ ਲੈ ਕੇ ਆ ਰਹੇ ਸੀ ਤੇ ਉਹਨਾਂ ਦੇ ਪਿੱਛੇ ਉਹਨਾਂ ਮੱਝਾਂ ਦੇ ਮਾਲਕ ਵੀ ਮਗਰ ਮਗਰ ਉਹਨਾਂ ਦਾ ਪਿੱਛਾ ਕਰਦੇ ਆ ਰਹੇ ਸੀ। ਚੋਹਲਾ ਸਾਹਿਬ ਨਗਰ ਦੇ ਇਸ ਇਤਿਹਾਸਕ ਸਥਾਨ ਤੇ ਆ ਕੇ, ਜਿੱਥੇ ਕਿ ਬਾਬਾ ਭਾਈ ਅਦਲੀ ਜੀ ਇਹ ਤਪੱਸਿਆ ਕਰ ਰਹੇ ਸੀ, ਇੱਥੇ ਆ ਕੇ ਉਹ ਉਹਨਾਂ ਦੀ ਸੰਗਤ ਦੇ ਵਿੱਚ ਬੈਠ ਗਏ ਤੇ ਕਿਹਾ, ਬਾਬਾ ਜੀ ਮੈਨੂੰ ਬਚਾਓ, ਮੇਰੀ ਰੱਖਿਆ ਕਰੋ, ਮੇਰੇ ਪਿੱਛੇ ਕੁਝ ਬੰਦੇ ਲੱਗੇ ਹੋਏ ਨੇ ਜਿਨ੍ਹਾਂ ਦੀਆਂ ਮੈਂ ਮੱਝਾਂ ਚੋਰੀ ਕੀਤੀਆਂ ਨੇ। ਬਾਬਾ ਜੀ ਕਹਿੰਦੇ, ਵਾਹਿਗੁਰੂ ਵਾਹਿਗੁਰੂ ਬੋਲੋ ਤੇ ਇੱਥੇ ਬੈਠ ਜਾਵੋ। ਜਦੋਂ ਮੱਝਾਂ ਦੇ ਮਾਲਕ ਆਏ ਤੇ ਮੱਝਾਂ ਛੱਪੜੀ ਦੇ ਵਿੱਚ ਸੀ। ਬਾਬਾ ਜੀ ਨੇ ਕਿਹਾ, ਉਹਨਾਂ ਨੇ ਬਾਬਾ ਜੀ ਨੂੰ ਪੁੱਛਿਆ ਕਿ ਸਾਡੀਆਂ ਮੱਝਾਂ ਇੱਥੇ ਕੋਈ ਚੋਰੀ ਕਰਕੇ ਲੈ ਕੇ ਆਇਆ ਏ, ਉਹ ਚੋਰ ਇੱਧਰ ਹੀ ਆਇਆ ਏ, ਸਾਡੀਆਂ ਮੱਝਾਂ ਵੀ ਹੋ ਸਕਦਾ ਇੱਥੇ ਹੋਣ। ਬਾਬਾ ਭਾਈ ਅਦਲੀ ਜੀ ਨੇ ਕਿਹਾ ਕਿ ਜਾਓ ਦੇਖੋ, ਉਹ ਛੱਪੜ ਦੇ ਵਿੱਚ ਤੁਹਾਡੀਆਂ ਮੱਝਾਂ ਤਾਂ ਨਹੀਂ ਆ। ਜਦੋਂ ਉਹਨਾਂ ਦੇਖਿਆ ਤਾਂ ਮੱਝਾਂ ਕਾਲੀਆਂ ਤੋਂ ਭੂਰੀਆਂ ਹੋ ਚੁੱਕੀਆਂ ਸੀ, ਜਿਨ੍ਹਾਂ ਦੇ ਸਿੰਗ ਨਹੀਂ ਸੀ ਉਹਨਾਂ ਦੇ ਸਿੰਗ ਆ ਗਏ ਸੀ। ਉਹਨਾਂ ਮੱਝਾਂ ਪਹਿਚਾਣੀਆਂ ਨਹੀਂ। ਆ ਕੇ ਕਹਿੰਦੇ, ਬਾਬਾ ਜੀ, ਸਾਡੀਆਂ ਮੱਝਾਂ ਇਹ ਨਹੀਂ ਨੇ। ਉਸ ਤੋਂ ਬਾਅਦ ਬਾਬਾ ਜੀ ਨੇ ਫਿਰ ਕਿਹਾ ਕਿ ਜਾਓ ਦੇਖੋ, ਤੁਹਾਡੀਆਂ ਮੱਝਾਂ ਉਹ ਤਾਂ ਨਹੀਂ ਆ। ਉਹ ਫਿਰ ਗਏ, ਮੱਝਾਂ ਫਿਰ ਉਹਨਾਂ ਨੂੰ ਭੂਰੀਆਂ, ਕਾਲੀਆਂ ਤੋਂ ਭੂਰੀਆਂ ਦਿਸੀਆਂ ਤੇ ਉਹਨਾਂ ਨੇ ਨਹੀਂ ਪਹਿਚਾਣੀਆਂ। ਜਦੋਂ ਤੀਜੀ ਵਾਰ ਬਾਬਾ ਜੀ ਨੇ ਕਿਹਾ ਕਿ ਜਾਓ ਦੇਖੋ, ਤੁਹਾਡੀਆਂ ਮੱਝਾਂ ਤਾਂ ਨਹੀਂ ਉਹ, ਤਾਂ ਉਸ ਤੋਂ ਬਾਅਦ ਜਦੋਂ ਉਹਨਾਂ ਦੇਖਿਆ ਤਾਂ ਉਹ ਭੂਰੀਆਂ ਤੋਂ ਕਾਲੀਆਂ ਬਣ ਚੁੱਕੀਆਂ ਉਹਨਾਂ ਦੀਆਂ ਮੱਝਾਂ ਸੀ। ਉਹ ਆਪਣੀਆਂ ਮੱਝਾਂ ਲੈ ਕੇ ਇੱਥੋਂ ਚੱਲਦੇ ਬਣੇ। ਜਦੋਂ ਇਹ ਸਾਰਾ ਕੌਤਕ ਬਾਬਾ ਬਿਧੀ ਚੰਦ ਜੀ ਨੇ ਦੇਖਿਆ ਤਾਂ ਉਹਨਾਂ ਨੇ ਕਿਹਾ ਕਿ ਬਾਬਾ ਜੀ, ਮੈਨੂੰ ਆਪਣਾ ਸੇਵਕ ਬਣਾ ਲਓ। ਬਾਬਾ ਭਾਈ ਅਦਲੀ ਜੀ ਨੇ ਕਿਹਾ ਕਿ ਮੈਂ ਤਾਂ ਖੁਦ ਕਿਸੇ ਦਾ ਸੇਵਕ ਹਾਂ। ਤੇ ਇੱਥੋਂ ਹੀ ਬਾਬਾ ਬਿਧੀ ਚੰਦ ਨੂੰ ਲੈ ਕੇ ਭਾਈ ਅਦਲੀ ਜੀ ਗੁਰੂ ਅਰਜਨ ਸਾਹਿਬ ਪਾਸ ਪਹੁੰਚੇ। ਉਹਨਾਂ ਨੂੰ ਸਿੱਖ ਬਣਾਉਣ ਦੀ ਮੰਗ ਕੀਤੀ ਕਿ ਇਸ ਵਿਅਕਤੀ ਨੂੰ ਸਿੱਖ ਬਣਾਇਆ ਜਾਵੇ। ਉਸ ਤੋਂ ਬਾਅਦ ਬਾਬਾ ਬਿਧੀ ਚੰਦ ਜੀ ਗੁਰੂ ਘਰ ਦੇ ਨਿੰਨ ਸੇਵਕ ਬਣੇ ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਨਾਲ ਬਾਬਾ ਬਿਧੀ ਚੰਦ ਨੇ ਚਾਰ ਜੰਗਾਂ ਲੜੀਆਂ ਤੇ ਜਿੱਤੀਆਂ ਵੀ।